ਭਾਰਤੀ ਜਨਤਾ ਪਾਰਟੀ ਦੀਆਂ ਜਥੇਬੰਦਕ ਚੋਣਾਂ ਦੌਰਾਨ ਅੱਜ ਭਾਜਪਾ ਅੰਮ੍ਰਿਤਸਰ ਦਿਹਾਤੀ ਮਨਫੀ ਦੋ ਦਾ ਸਰਬਸੰਮਤੀ ਨਾਲ ਹਰਦੀਪ ਸਿੰਘ ਗਿੱਲ ਨੂੰ ਜ਼ਿਲ੍ਹਾ ਪ੍ਰਧਾਨ ਚੁਣ ਲਿਆ ਗਿਆ। ਜੰਡਿਆਲਾ ਗੁਰੂ ਦੇ ਇੱਕ ਨਿੱਜੀ ਹੋਟਲ ਵਿੱਚ ਪੰਜਾਬ ਭਾਜਪਾ ਵੱਲੋਂ ਨਿਯੁਕਤ ਅਬਜ਼ਰਵਰ ਚੇਤਨ ਜੋਸ਼ੀ, ਜ਼ਿਲ੍ਹਾ ਚੋਣ ਅਧਿਕਾਰੀ ਆਨੰਦ ਸ਼ਰਮਾ ਨੇ ਪਾਰਟੀ ਫੈਸਲੇ ਦਾ ਪੱਤਰ ਭਾਜਪਾ ਦੇ ਸੀਨੀਅਰ ਆਗੂ ਤੇ ਸਾਬਕਾ ਵਿਧਾਇਕ ਮਨਜੀਤ ਸਿੰਘ ਮੰਨਾ ਨੂੰ ਸੌਂਪਿਆ ਅਤੇ ਮਨਜੀਤ ਸਿੰਘ ਮੰਨਾ ਮੀਆਂਵਿੰਡ ਨੇ ਇਸ ਚੋਣ ਨਤੀਜੇ ਦਾ ਐਲਾਨ ਕੀਤਾ। ਇਸ ਮੌਕੇ ਤੇ ਬੋਲਦੇ ਹੋਏ ਚੇਤਨ ਜੋਸ਼ੀ ਅਤੇ ਆਨੰਦ ਸ਼ਰਮਾ ਨੇ ਕਿਹਾ ਕਿ ਪਿਛਲੇ ਦੋ ਮਹੀਨਿਆਂ ਤੋਂ ਉਹਨਾਂ ਨੇ ਪਹਿਲਾਂ ਬੂਥ ਪੱਧਰ ਅਤੇ ਬਾਅਦ ਵਿੱਚ ਸਰਕਲ ਪੱਧਰ ਦੇ ਭਾਜਪਾ ਵਰਕਰਾਂ, ਅਹੁਦੇਦਾਰਾਂ ਅਤੇ ਜ਼ਿਲ੍ਹਾ ਪੱਧਰੀ ਅਹੁਦੇਦਾਰਾਂ ਕੋਲੋਂ ਰਾਏ ਲੈਣ ਉਪਰੰਤ ਪਾਰਟੀ ਦੀ ਪੰਜਾਬ ਲੀਡਰਸ਼ਿਪ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਹੈ। ਉਹਨਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਹੀ ਇੱਕ ਅਜਿਹੀ ਪਾਰਟੀ ਹੈ ਜਿਸ ਵਿੱਚ ਪਰਿਵਾਰਵਾਦ ਨੂੰ ਕਿਤੇ ਵੀ ਜਗ੍ਹਾ ਨਹੀਂ ਮਿਲਦੀ ਅਤੇ ਇੱਕ ਆਮ ਵਰਕਰ ਨੂੰ ਵੀ ਆਪਣੀ ਮਿਹਨਤ ਦੇ ਬਲਬੂਤੇ ਪਾਰਟੀ ਅੱਗੇ ਵਧਣ ਦਾ ਮੌਕਾ ਦਿੰਦੀ ਹੈ। ਉਹਨਾਂ ਆਖਿਆ ਕਿ ਹਰਦੀਪ ਸਿੰਘ ਗਿੱਲ ਪਾਰਟੀ ਦੇ ਜ਼ਮੀਨੀ ਪੱਧਰ ਦੇ ਅਣਥੱਕ ਵਰਕਰ ਹਨ, ਜਿਨ੍ਹਾਂ ਨੇ ਪਾਰਟੀ ਨੂੰ ਹੇਠਲੇ ਪੱਧਰ ਤੱਕ ਮਜ਼ਬੂਤ ਕਰਨ ਲਈ ਬੜੀ ਮਿਹਨਤ ਕੀਤੀ ਹੈ ਅਤੇ ਪਾਰਟੀ ਨੇ ਪਾਰਟੀ ਲੀਡਰਸ਼ਿਪ ਨੇ ਹਰਦੀਪ ਸਿੰਘ ਗਿੱਲ ਦੀ ਚੋਣ ਕਰਕੇ ਪਾਰਟੀ ਕਾਰਜਕਰਤਾਵਾਂ ਦੀਆਂ ਭਾਵਨਾਵਾਂ ਦੀ ਵੀ ਕਦਰ ਕੀਤੀ ਹੈ। ਇਸ ਮੌਕੇ ਤੇ ਬੋਲਦੇ ਹੋਏ ਸਾਬਕਾ ਵਿਧਾਇਕ ਮਨਜੀਤ ਸਿੰਘ ਮੰਨਾ ਨੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਿਆਂ ਹਰਦੀਪ ਸਿੰਘ ਗਿੱਲ ਦੀ ਜ਼ਿਲ੍ਹਾ ਪ੍ਰਧਾਨਗੀ ਦੀ ਚੋਣ ਲਈ ਸਮੂਹ ਵਰਕਰਾਂ ਨੂੰ ਮੁਬਾਰਕਬਾਦ ਦਿੱਤੀ। ਮੰਨਾ ਨੇ ਕਿਹਾ ਕਿ ਉਹ ਅੱਗੇ ਨਾਲੋਂ ਵੀ ਵੱਧ ਮਿਹਨਤ ਕਰਕੇ ਪਾਰਟੀ ਦੀ ਮਜ਼ਬੂਤੀ ਲਈ ਹਰਦੀਪ ਸਿੰਘ ਗਿੱਲ ਦਾ ਸਾਥ ਦੇਣਗੇ ਅਤੇ ਇਸ ਖੇਤਰ ਵਿੱਚ ਪਾਰਟੀ ਦਾ ਆਧਾਰ ਵਧਾਉਣ ਲਈ ਹਰ ਸੰਭਵ ਕੋਸ਼ਿਸ਼ ਕਰਨਗੇ। ਇਸ ਮੌਕੇ ਬੋਲਦਿਆਂ ਨਵੇਂ ਚੁਣੇ ਪ੍ਰਧਾਨ ਹਰਦੀਪ ਸਿੰਘ ਗਿੱਲ ਨੇ ਕਿਹਾ ਕਿ ਉਹ ਪਾਰਟੀ ਲੀਡਰਸ਼ਿਪ ਦੇ ਤਹਿ ਦਿਲੋਂ ਧੰਨਵਾਦੀ ਹਨ, ਜਿਨ੍ਹਾਂ ਨੇ ਵਿਸ਼ਵਾਸ ਪ੍ਰਗਟ ਕਰਦੇ ਉਹਨਾਂ ਨੂੰ ਇਹ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਉਹਨਾਂ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਜੇ ਪੀ ਨੱਡਾ, ਪੰਜਾਬ ਪ੍ਰਧਾਨ ਸੁਨੀਲ ਜਾਖੜ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਸੰਗਠਨ ਮਹਾਮੰਤਰੀ ਮੰਤਰੀ ਸ੍ਰੀਨਿਵਾਸਲੂ, ਚੋਣ ਅਧਿਕਾਰੀ ਮਨਜੀਤ ਸਿੰਘ ਰਾਏ, ਮਨਜੀਤ ਸਿੰਘ ਮੰਨਾ, ਸਾਬਕਾ ਵਿਧਾਇਕ ਆਨੰਦ ਸ਼ਰਮਾ, ਚੇਤਨ ਜੋਸ਼ੀ ਦਾ ਧੰਨਵਾਦ ਕਰਦਿਆਂ ਪਾਰਟੀ ਦੀ ਤਨਦੇਹੀ ਨਾਲ ਸੇਵਾ ਕਰਨ ਦਾ ਪ੍ਰਣ ਲਿਆ। ਮਨਜੀਤ ਸਿੰਘ ਮੰਨਾ ਨੇ ਇਸ ਮੌਕੇ ਬੋਲਦਿਆਂ ਕਿਹਾ ਕਿ ਭਾਜਪਾ ਦਾ ਪਿੰਡਾਂ ਵਿੱਚ ਆਧਾਰ ਦਿਨੋ ਦਿਨ ਵੱਧ ਰਿਹਾ ਤੇ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਸੱਤਾ ਸੌਂਪਣ ਦਾ ਮਨ ਬਣਾ ਚੁੱਕੇ ਹਨ। ਉਹਨਾਂ ਕਿਹਾ ਕਿ ਪਿੰਡਾਂ ਵਿੱਚ ਪਾਰਟੀ ਦਾ ਤੇਜ਼ੀ ਨਾਲ ਵਿਸਥਾਰ ਹੋਣ ਨਾਲ ਰਵਾਇਤੀ ਪਾਰਟੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਇਸ ਮੌਕੇ ਵਰਕਰਾਂ ਨੇ ਲੱਡੂ ਵੰਡੇ ਅਤੇ ਭੰਗੜੇ ਪਾ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ।
ਆਪਾਂ ਬੂਥ ਲੈਵਲ ਦੀਆਂ ਜਿਹੜੀਆਂ ਗਿਆਰਾਂ ਗਿਆਰਾਂ ਮੈਂਬਰੀ ਕਮੇਟੀਆਂ ਬਣਾਉਣੀਆਂ ਨੇ ਵੀਰੋ, ਉਹਨਾਂ ਨੇ ਕੰਮ ਕਰਨਾ। ਸੋ ਆਪਾਂ ਤਕੜੇ ਹੋ ਕੇ ਪਿੰਡਾਂ ਦੇ ਵਿੱਚ ਵੜ ਜਾਈਏ। ਲੋਕ ਅੱਜ ਤੁਹਾਡੇ ਨਾਲ ਚੱਲਣ ਨੂੰ ਤਿਆਰ ਨੇ। ਅੱਜ ਲੋਕ ਸਾਡੇ ਕੋਲ ਆਉਂਦੇ ਨੇ, ਜਿੱਥੇ ਕਿ ਅਸੀਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਵੀ ਲੜੀ, ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਵੀ ਲੜੀ, ਲੋਕ ਪਿੰਡਾਂ ਦੇ ਨਹੀਂ ਸੀ ਵੜਨ ਦਿੰਦੇ। ਪਰ ਅੱਜ ਉਹੀ ਲੋਕ ਅੱਜ ਸਾਨੂੰ ਘਰ ਆ ਕੇ ਕਹਿ ਰਹੇ ਨੇ ਕਿ ਸਾਡੇ ਗਲ 'ਚ ਸਰੋਪਾ ਪਾਓ ਪਾਰਟੀ ਦਾ, ਅਸੀਂ ਪਾਰਟੀ ਦੇ ਵਿੱਚ ਆਉਣਾ ਚਾਹੁੰਦੇ ਹਾਂ, ਅਸੀਂ ਪਾਰਟੀ 'ਚ ਕੰਮ ਕਰਨਾ ਚਾਹੁੰਦੇ ਹਾਂ।
ਹਰਦੀਪ ਜੀ, ਪਾਰਟੀ ਨੇ ਵੱਡੀ ਜ਼ਿੰਮੇਵਾਰੀ ਮੋਢਿਆਂ ਦੇ ਉੱਪਰ ਪਾਈ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਅਕਾਲ ਪੁਰਖ ਵਾਹਿਗੁਰੂ ਦਾ, ਫਿਰ ਧੰਨਵਾਦ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਜੇ ਪੀ ਨੱਡਾ ਜੀ ਦਾ, ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ, ਸਾਡੇ ਸੰਗਠਨ ਮਹਾਮੰਤਰੀ ਸ੍ਰੀ ਮੰਤਰੀ ਸ੍ਰੀ ਨਿਵਾਸਲੂ ਜੀ ਅਤੇ ਆਪਣੇ ਵੱਡੇ ਵੀਰ ਸਰਦਾਰ ਮਨਜੀਤ ਸਿੰਘ ਜੀ ਮੰਨਾ। ਇਹਨਾਂ ਸਾਰਿਆਂ ਦੀ ਜਿਹੜੀ ਇਹਨਾਂ ਨੇ ਮੇਰੇ ਮੋਢਿਆਂ 'ਤੇ ਜ਼ਿੰਮੇਵਾਰੀ ਪਾਈ, ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦਾ ਅਤੇ ਵਿਸ਼ਵਾਸ ਦਿਵਾਉਂਦਾ ਕਿ ਜਿਵੇਂ ਸ਼੍ਰੀ ਆਨੰਦ ਸ਼ਰਮਾ ਜੀ ਸਾਡੇ ਚੋਣ ਅਧਿਕਾਰੀ ਸੀ, ਮੇਰੇ ਵੱਡੇ ਵੀਰ ਚੇਤਨ ਜੋਸ਼ੀ ਜੀ ਜਿਹੜੇ ਪਾਰਟੀ ਦੇ ਬੁਲਾਰੇ ਵੀ ਆ ਅਤੇ ਵੱਖ ਵੱਖ ਟੀ ਵੀ ਚੈਨਲਾਂ ਦੇ ਡਿਬੇਟ ਵਿੱਚ ਹਿੱਸਾ ਲੈਂਦੇ, ਅਤੇ ਉਹ ਜਿਹੜੇ ਅਬਜ਼ਰਵਰ ਸੀ, ਐਜ਼ ਏ ਅਬਜ਼ਰਵਰ, ਉਹਨਾਂ ਨੇ ਪਿਛਲੇ ਕਾਫੀ ਦੋ ਤਿੰਨ ਮਹੀਨਿਆਂ ਤੋਂ ਇਹ ਐਕਸਰਸਾਈਜ਼ ਚੱਲ ਰਹੀ ਸੀ। ਇਹ ਬਾਕੀ ਪਾਰਟੀਆਂ ਵੱਲੋਂ ਥੋਪਦੇ ਨਹੀਂ ਸਾਡੇ ਪ੍ਰਧਾਨ, ਕਿਉਂਕਿ ਸਾਡੇ ਜਿੰਨੇ ਵੀ ਸਰਕਲ ਅਹੁਦੇਦਾਰ ਸਾਹਿਬਾਨ, ਮੰਡਲ ਪ੍ਰਧਾਨ ਸਾਹਿਬਾਨ, ਸਾਡੀ ਪਾਰਟੀ ਦੇ ਜਿਹੜੇ ਅਹੁਦੇਦਾਰ ਜ਼ਿਲ੍ਹੇ ਦੇ, ਸਾਰਿਆਂ ਨਾਲ ਇਹਨਾਂ ਨੇ ਇਕੱਲੇ ਇਕੱਲੇ ਬੰਦੇ ਨਾਲ ਸਲਾਹ ਮਸ਼ਵਰਾ ਕੀਤਾ, ਇਕੱਲੇ ਇਕੱਲੇ ਬੰਦੇ ਨਾਲ ਇਹਨਾਂ ਨੇ ਉਹਦੀ ਰਾਏ ਜਾਣੀ ਅਤੇ ਹਰ ਕਿਸੇ ਨੂੰ ਲੋਕਤੰਤਰੀ ਤਰੀਕੇ ਨਾਲ ਜਿਹੜੀ ਇਹ ਚੋਣ ਹੋਈ। ਅਤੇ ਅੱਜ ਪਾਰਟੀ ਨੇ ਜਿਹੜਾ ਜ਼ਿੰਮੇਵਾਰੀ ਪਾਈ, ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਵੇਂ ਪਹਿਲਾਂ ਅਸੀਂ ਮੰਨਾ ਜੀ ਨਾਲ ਦਿਨ ਰਾਤ ਇੱਕ ਕਰਤਾ, ਹੁਣ ਦੋਵੇਂ ਭਰਾ ਹੀ ਰਲ ਮਿਲ ਕੇ ਜ਼ਿਲ੍ਹੇ ਵਿੱਚ ਪਾਰਟੀ ਦੀ ਮਜ਼ਬੂਤੀ ਵਾਸਤੇ ਦਿਨ ਰਾਤ ਇੱਕ ਕਰਾਂਗੇ।
ਕਿੰਨੇ ਹਲਕਿਆਂ ਦੇ ਉੱਪਰ ਜਿਹੜਾ ਵਾ ਪ੍ਰਧਾਨਗੀ ਲਗਾਈ ਗਈ?
ਇਹ ਪਹਿਲੋਂ ਸਾਡੇ ਕੋਲ ਛੇ, ਸਾਡੇ ਸੰਗਠਨ ਜਿਹੜੀ ਜਥੇਬੰਦਕ ਢਾਂਚੇ ਦੇ ਮੁਤਾਬਕ ਛੇ ਹਲਕੇ ਸੀ ਵਿਧਾਨ ਸਭਾ ਦੇ। ਉਹ ਕਿਉਂਕਿ ਅਜਨਾਲਾ ਅਤੇ ਜੇ ਆਪਾਂ ਜੰਡਿਆਲਾ ਕਰ ਦੀ ਗੱਲ ਕਰ ਲਈਏ ਤਾਂ ਘੱਟੋ ਘੱਟ ਸੱਠ ਕਿਲੋਮੀਟਰ ਦਾ ਫਰਕ, ਅਤੇ ਹੁਣ ਪਾਰਟੀ ਨੇ ਨਵੀਂ ਜਿਹੜੀ ਰੂਪਰੇਖਾ ਤਿਆਰ ਕਰਕੇ ਤਿੰਨ ਤਿੰਨ ਹਲਕੇ ਜਿਹੜੇ ਵੰਡ ਦਿੱਤੇ ਆ, ਅੰਮ੍ਰਿਤਸਰ ਵਨ ਅਤੇ ਅੰਮ੍ਰਿਤਸਰ ਟੂ। ਅੰਮ੍ਰਿਤਸਰ ਟੂ ਵਿੱਚ ਬਾਬਾ ਬਕਾਲਾ, ਜੰਡਿਆਲਾ ਅਤੇ ਮਜੀਠਾ ਹਲਕਾ ਜਿਹੜਾ ਇਹ ਸ਼ਾਮਲ ਕੀਤਾ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਜੋਸ਼ੀ ਸਾਹਿਬ ਦਾ, ਸਾਡੇ ਸ਼ਰਮਾ ਜੀ ਦਾ, ਜਿਹੜੇ ਕਿ ਸਾਡੇ ਜ਼ਿਲ੍ਹੇ ਦੇ ਅਬਜ਼ਰਵਰ ਲੱਗੇ ਸੀ। ਇਹ ਸਾਡੇ ਸ਼ਰਮਾ ਜੀ ਚੋਣ ਅਧਿਕਾਰੀ ਸੀ। ਇਹਨਾਂ ਨੇ ਪਿਛਲੇ ਲਗਭਗ ਦੋ ਤਿੰਨ ਮਹੀਨੇ ਤੋਂ ਸ਼ਰਮਾ ਜੀ ਨੇ ਆ ਕੇ ਪੂਰੇ ਤਿੰਨੋਂ ਹਲਕਿਆਂ ਦੇ ਵਿੱਚ ਲੋਕਾਂ ਦੀਆਂ ਸੁਝਾਅ, ਉਹਨਾਂ ਦੇ ਵਿਚਾਰ, ਸਾਰਾ ਕੁਝ ਲੈ ਕੇ ਪਾਰਟੀ ਤੱਕ ਪਹੁੰਚਦੇ ਕੀਤੇ ਕਿ ਆਉਣ ਵਾਲਾ ਜਿਹੜੀ ਪ੍ਰਧਾਨ ਹੈ ਉਹਦੀ ਜ਼ਿੰਮੇਵਾਰੀ ਕਿਹਨੂੰ ਦਿੱਤੀ ਜਾਵੇ। ਸੋ ਇਹਨਾਂ ਨੇ ਸਹੀ ਤਰੀਕੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਨਿਭਾਇਆ। ਉਹਦੇ ਨਾਲ ਜੋਸ਼ੀ ਸਾਹਿਬ ਸਾਡੇ ਐਜ ਏ ਅਬਜ਼ਰਵਰ ਪਾਰਟੀ ਨੇ ਨਿਯੁਕਤ ਕੀਤੇ ਸੀ ਅਤੇ ਥੋੜ੍ਹਾ ਸਮਾਂ ਪਹਿਲਾਂ ਜੋਸ਼ੀ ਸਾਹਿਬ ਵੀ ਆ ਕੇ ਸਾਡੇ ਸਾਰੇ ਹੀ ਜਿਹੜੇ ਤਿੰਨਾਂ ਹਲਕਿਆਂ ਦੇ ਅਹੁਦੇਦਾਰ ਸਾਹਿਬਾਨ ਸੀ, ਸਾਰਿਆਂ ਨਾਲ ਇਹਨਾਂ ਨੇ ਮੀਟਿੰਗ ਕੀਤੀ, ਇਕੱਲੇ ਇਕੱਲੇ ਦੇ ਵਿਚਾਰ ਲਏ। ਸੋ ਉਹਨਾਂ ਸਾਰੇ ਵਿਚਾਰਾਂ ਨੂੰ ਇਹਨਾਂ ਨੇ ਪਾਰਟੀ ਹਾਈ ਕਮਾਂਡ ਤੱਕ ਪਹੁੰਚਾਇਆ ਅਤੇ ਅੱਜ ਪਾਰਟੀ ਹਾਈ ਕਮਾਂਡ ਨੇ ਜੋ ਫੈਸਲਾ ਕਰਕੇ ਇਹਨਾਂ ਨੂੰ ਦਿੱਤਾ, ਜੋ ਚਿੱਠੀ ਲੈ ਕੇ ਆਏ ਨੇ ਸਾਡੇ ਨੌਜਵਾਨ ਵੀਰ ਹਰਦੀਪ ਸਿੰਘ ਗਿੱਲ ਸਾਹਿਬ, ਜਿਹੜੇ ਕਿ ਬਹੁਤ ਹੀ ਮਿਹਨਤੀ ਨੇ, ਪੁਰਾਣੇ ਤਜਰਬੇਕਾਰ ਨੇ, ਪੜ੍ਹੇ ਲਿਖੇ ਨੇ, ਅੱਜ ਇਹਨਾਂ ਨੂੰ ਪਾਰਟੀ ਨੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਆ। ਮੈਂ ਹਰਦੀਪ ਨੂੰ ਜਿੱਥੇ ਲੱਖ ਲੱਖ ਵਧਾਈ ਦਿੰਦਾ, ਉੱਥੇ ਜੋਸ਼ੀ ਸਾਹਿਬ ਦਾ, ਸ਼ਰਮਾ ਜੀ ਦਾ ਅਤੇ ਪਾਰਟੀ ਹਾਈ ਕਮਾਂਡ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਅਤੇ ਆਪਣੇ ਵੱਲੋਂ ਪੂਰਾ ਵਿਸ਼ਵਾਸ ਅਤੇ ਯਕੀਨ ਆਪਣੇ ਭਰਾ ਹਰਦੀਪ ਸਿੰਘ ਨੂੰ ਦਿਵਾਉਣਾ, ਕਿਉਂਕਿ ਪਹਿਲਾਂ ਜ਼ਿੰਮੇਵਾਰੀ ਇਹ ਪ੍ਰਧਾਨਗੀ ਦੀ ਮੇਰੇ ਕੋਲ ਸੀ ਅਤੇ ਮੈਂ ਸਰਦਾਰ ਹਰਦੀਪ ਸਿੰਘ ਨੂੰ ਆਪਣੇ ਵੱਲੋਂ ਪੂਰਾ ਵਿਸ਼ਵਾਸ ਯਕੀਨ ਦਿਵਾਉਣਾ ਕਿ ਹਰ ਸਮੇਂ ਦਿਨ ਰਾਤ ਮੋਢੇ ਨਾਲ ਮੋਢਾ ਜੋੜ ਕੇ ਸਰਦਾਰ ਹਰਦੀਪ ਸਿੰਘ ਉਹਨਾਂ ਦਾ ਸਾਥ ਦੇਵਾਂਗੇ, ਤਾਂ ਕਿ ਪਾਰਟੀ ਚੜ੍ਹਦੀ ਕਲਾ ਦੇ ਵਿੱਚ ਆ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾ ਸਕੀਏ।
ਲੱਗਦਾ ਕਿ ਪੰਜਾ-
ਪੰਜਾਬ ਦੀਆਂ ਵੋਟਾਂ ਦੀ ਤਿਆਰੀ ਜਿਹੜੀ ਉਹ ਚੱਲ ਰਹੀ ਹੈ ਜੀ।
ਇਹ ਤਾਂ ਪਾਰਟੀ ਦਾ ਸਾਡੀ ਦਾ ਸੰਵਿਧਾਨ ਹੈ ਜੀ, ਹਰ ਤਿੰਨ ਸਾਲ ਬਾਅਦ ਪ੍ਰਧਾਨਗੀ ਦੀ ਚੋਣ ਹੁੰਦੀ ਹੈ। ਸੋ ਅੱਜ ਉਹਦੇ ਮੁਤਾਬਕ ਇਹ ਜਿਹੜੀ ਚੋਣ ਹੋਈ ਆ, ਸਾਡਾ ਕੰਮ ਤੇ ਚੱਲਦਾ ਰਹਿੰਦਾ ਜੀ। ਅਸੀਂ ਦੋ ਹਜ਼ਾਰ ਸਤਾਈ ਦੀ ਤਿਆਰੀ ਜਿਹੜੀ ਹੈ ਬੜੇ ਚਿਰ ਤੋਂ ਆਰੰਭੀ ਹੋਈ ਹੈ ਜੀ। ਗੁਰੂ ਕਿਰਪਾ ਕਰੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਤੇ ਪੰਜਾਬ 'ਚ ਸਰਕਾਰ ਬਣਾਵੇ।
ਸ਼ੁਭ ਨਾਮ ਡੈਜ਼ਿਗਨੇਸ਼ਨ।
ਅ, ਮੇਰੇ ਨਾਲ ਬੈਠੇ ਨੇ ਸਾਡੇ ਰਿਟਰਨਿੰਗ ਅਫਸਰ ਮਾਨਯੋਗ ਆਨੰਦ ਸ਼ਰਮਾ ਜੀ, ਜਿਹੜੇ ਸਾਬਕਾ ਪ੍ਰਧਾਨ ਵੀ ਰਹੇ ਨੇ ਭਾਰਤੀ ਜਨਤਾ ਪਾਰਟੀ ਦਿਹਾਤੀ ਦੇ ਤੇ ਸੀਨੀਅਰ ਲੀਡਰ ਨੇ ਭਾਰਤੀ ਜਨਤਾ ਪਾਰਟੀ ਦੇ, ਤੇ ਮੈਂ ਚੇਤਨ ਮੋਹਨ ਜੋਸ਼ੀ, ਮੈਂ ਪਰ ਅੱਜ ਦਾ ਅਬਜ਼ਰਵਰ ਅੱਜ ਦੀ ਇਸ ਚੋਣ ਦਾ।
ਸਰ, ਅੱਜ ਜਿਹੜੀ ਹਰਦੀਪ ਸਿੰਘ ਗਿੱਲ ਨੂੰ ਵੱਡੀ ਜ਼ਿੰਮੇਵਾਰੀ ਪਾਰਟੀ ਵੱਲੋਂ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਅੱਜ ਇੱਕ ਉਪਰਾਲਾ ਹੋਇਆ, ਕਿਉਂਕਿ ਹਰਦੀਪ ਸਿੰਘ ਗਿੱਲ ਹੋਣਾਂ ਨੂੰ ਚੁਣਿਆ ਗਿਆ। ਅਸੀਂ ਲੋਕਾਂ ਨੇ ਇੱਕ ਪ੍ਰਕਿਰਿਆ ਰੱਖੀ ਸੀ, ਇੱਕ ਚੋਣ ਰੱਖੀ ਸੀ, ਔਰ ਜਿੰਨੇ ਵੀ ਸਾਡੇ ਇਹ ਇਹਨੂੰ ਅਸੀਂ ਅੰਮ੍ਰਿਤਸਰ ਦਿਹਾਤੀ ਦੋ ਦਿੱਤਾ ਹੋਇਆ ਇਸ ਦਾ ਨਾਮ। ਇਹਦੇ ਵਿੱਚ ਤਿੰਨ ਵਿਧਾਨ ਸਭਾ ਹੁੰਦੀਆਂ ਨੇ, ਮਜੀਠਾ, ਜੰਡਿਆਲਾ ਤੇ ਬਾਬਾ ਬਕਾਲਾ, ਠੀਕ ਹੈ ਜੀ। ਔਰ ਇੱਥੋਂ ਦੇ ਵੱਖ-ਵੱਖ ਮੰਡਲਾਂ ਦੇ ਨੁਮਾਇੰਦੇ ਇੱਥੇ ਆਏ। ਇਸੇ ਜਗ੍ਹਾ ਦੇ ਉੱਤੇ ਅਸੀਂ ਅੱਜ ਤੋਂ ਠੀਕ ਚਾਰ ਪੰਜ ਦਿਨ ਪਹਿਲਾਂ ਅਸੀਂ ਉਹਨਾਂ ਸਾਰਿਆਂ ਨਾਲ ਗੱਲਬਾਤ ਕੀਤੀ, ਮੁਲਾਕਾਤ ਹੋਈ, ਉਹਨਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ। ਵਿਚਾਰਾਂ ਦੇ ਵਿੱਚ ਜਿਹੜਾ ਸਭ ਤੋਂ ਉੱਪਰ ਤੇ ਸਭ ਤੋਂ ਵੱਧ ਪ੍ਰੈਫਰੈਂਸ ਵਾਲਾ ਨਾਮ ਆਇਆ, ਉਹ ਸਰਦਾਰ ਹਰਦੀਪ ਸਿੰਘ ਗਿੱਲ, ਜਿਹੜੇ ਕਿ ਸਾਡੇ ਇੱਕ ਨੌਜਵਾਨ ਸਾਥੀ ਨੇ ਔਰ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਸਟੇਟ ਲੈਵਲ ਦੀ ਜ਼ਿੰਮੇਵਾਰੀਆਂ ਨਿਭਾਈਆਂ ਨੇ ਐਸਸੀ ਮੋਰਚਾ ਦੇ ਵਿੱਚ। ਤੇ ਅੱਜ ਬੜਾ ਮੁਕੱਦਸ ਮੌਕਾ ਵਾ, ਬੜੇ ਅੱਜ ਖੂਬਸੂਰਤ ਲਮਹੇ ਨੇ, ਖੂਬਸੂਰਤ ਪਲ ਆ ਕਿ ਭਾਰਤੀ ਜਨਤਾ ਪਾਰਟੀ ਦੇ ਅੰਮ੍ਰਿਤਸਰ ਦਿਹਾਤ ਦੇ ਜਿਹੜਾ ਜ਼ਿਲ੍ਹਾ ਦੋ ਹੈਗਾ ਵਾ, ਜਿਹਨੂੰ ਅਸੀਂ ਕਿਹਾ ਹੋਇਆ ਵਾ, ਉਹਦੇ ਵਿੱਚ ਇੱਕ ਨੌਜਵਾਨ ਨੇਤਾ ਨੂੰ ਨੁਮਾਇੰਦਗੀ ਮਿਲੀ ਆ। ਔਰ ਮੈਂ ਸ਼ੁਭ ਕਾਮਨਾਵਾਂ ਵੀ ਦਿੰਦਾ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਸਾਰੇ ਕਾਰਜਕਰਤਾਵਾਂ ਨੂੰ, ਸਰਦਾਰ ਹਰਦੀਪ ਸਿੰਘ ਗਿੱਲ ਹੋਣਾਂ ਨੂੰ, ਔਰ ਧੰਨਵਾਦ ਕਰਦਾ ਵਾਂ ਸਰਦਾਰ ਮਨਜਿੰਦਰ ਸਿੰਘ ਮੰਨਾ ਜੀ ਹੋਣਾਂ ਨੂੰ, ਜਿਨ੍ਹਾਂ ਨੇ ਉਹਨਾਂ ਦਾ ਨਾਮ ਅਨਾਉਂਸ ਕੀਤਾ, ਔਰ ਆਨੰਦ ਸ਼ਰਮਾ ਜੀ ਦਾ, ਜਿਨ੍ਹਾਂ ਨੇ ਸਾਨੂੰ ਗਾਈਡੈਂਸ ਦਿੱਤੀ ਕਿ ਪ੍ਰਕਿਰਿਆ ਕਿੱਦਾਂ ਹੁੰਦੀ ਆ।